ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ ਜੀ ਆਪਣੀ ਲੱਗੀ ਹੈ ਜਿਹੜੀ ਹਸਪਤਾਲ 'ਚ। ਇਹ ਆਪਾਂ ਲਾਈ ਹੈ ਗੋਭੀ। ਦੇਖੋ, ਨਿੱਕੇ ਨਿੱਕੇ ਫੁੱਲ ਆ, ਪਰ ਨਿਸਰੀ ਪਈ ਹੈ ਸਾਰੀ, ਕਿਉਂਕਿ ਪਛੇਤੀ ਲੱਗੀ ਹੋਵੇ ਚੀਜ਼ ਜੀ, ਉਹ ਫਿਰ ਫਲ ਨਹੀਂ ਦਿੰਦੀ ਵਧੀਆ, ਹਨਾ। ਤੇ ਆਹ ਦੇਖੋ, ਇੱਥੇ ਕੁਛ ਵੀ ਨਹੀਂ ਲੱਗਿਆ, ਨਿਸਰੀ ਪਈ ਹੈ ਗੋਭੀ ਸਾਰੀ। ਤੇ ਇੱਧਰ ਹੈਗਾ ਜੀ ਧਨੀਆ ਤੇ ਆ ਵੱਟਾਂ ਤੇ ਮੂਲੀਆਂ ਲੱਗੀਆਂ ਹੋਈਆਂ। ਅੱਜ ਛੋਟੀ ਜਿਹੀ ਵੀਡੀਓ ਆ। ਲਸਣ ਹੈ, ਗੰਢੇ ਹੈ, ਭੂਕਾਂ ਵਾਲੇ ਗੰਢੇ ਚਟਣੀ ਬਣਾਉਣ ਵਾਲੇ ਆਹ, ਤੇ ਉਹ ਲਸਣ ਲੱਗੀ ਹੋਈ ਹੈ, ਮੂਲੀਆਂ ਆ, ਸੂੰਗਰੇ ਲੱਗੇ ਹੋਏ ਜੀ। ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਚਟਣੀ ਵੀ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਚੈਨਲ ਤੇ ਪਹਿਲੀ ਵਾਰ ਹੈ, ਸਬਸਕ੍ਰਾਈਬ ਕਰ ਲਿਓ ਜੀ। ਆਹ ਲੱਗੀ ਹੈ ਮੇਥੀ, ਪਾਲਕ, ਪਾਣੀ ਲਾ ਰਹੇ ਸੀ ਇਹਨੂੰ, ਮੇਥੀ ਪਾਲਕ ਲੱਗੀ ਹੋਈ ਹੈ। ਧੰਨਵਾਦ ਜੀ ਵੀਡੀਓ ਦੇਖਣ ਲਈ।